ਆ ਮਿੱਤਰੋ ਆਇਆ ਜੁਗਾੜਮੈਂਟ, ਪਲੇਟਾਂ ਪਲੂਟਾਂ ਵੇਖ ਲਓ ਨਾਲ। ਆ ਮਗਰਲੇ ਨੂੰ ਮਾਰ ਲਈਏ। ਟਾਇਰਾਂ ਦਾ ਵੇਖੋ ਕੀ ਹਾਲ ਬਣ ਗਿਆ।
ਤੇ ਰੋਡ ਤੇ ਝਾੜੀ ਜਾਣਾ ਸਾਰਾ ਕੁਝ।
ਆ ਫਸ ਗਈ ਭਾਈ ਗੱਡੀ ਆਪਣੀ। ਗੱਡੀ ਤਿਲਕ ਗਿਆ ਨੂੰ ਆ ਗਈ। ਦੇਖਦੇ ਆ ਟਰਾਈ ਕਰਕੇ ਪੋਲੇ ਪੋਲੇ ਪੈਰ ਤੇ, ਜੇ ਬਣੂਗੀ ਗੱਲ ਤੇ। ਹਾਂਜੀ ਬਾਬਿਓ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ, ਕਿਵੇਂ ਹੋ, ਕੈਮ ਹੋ? ਟਾਈਮ ਹੋ ਗਿਆ 9 ਵੱਜ ਗਏ, ਕੰਡਾ ਆਪਾਂ ਕਰਾ ਲਿਆ ਤੇ ਹੁਣ ਆਪਾਂ ਜਾਣ ਡੇ ਕੰਪਨੀ ਵੱਲ ਨੂੰ। ਲੋ ਵੀ ਆ ਗਏ ਕੰਪਨੀ ਦੀ ਬੈਕ ਸਾਈਡ ਤੇ। ਇਹ ਏਰੀਆ ਇਹਨਾਂ ਦਾ ਕੰਪਨੀ ਵਾਲਿਆਂ ਦਾ। ਕੰਪਨੀ ਦਾ ਨਾਮ ਹੈਗਾ ਇਕੋ ਪਲੱਸ। ਸਟਰਕਚਰ ਹੀ ਆਉਂਦੇ ਇਹਨਾਂ ਦੇ ਹਰ ਇੱਕ ਜਗ੍ਹਾ ਤੇ। ਲੋ ਵੀ ਬਾਬਿਓ, ਗੱਡੀ ਆਪਣੀ ਲੱਗ ਗਈ ਟਿਕਾਣੇ ਤੇ, ਕੰਡਾ ਕੁੰਡਾ ਕਰਾ ਕੇ। ਤੇ ਇਹ ਆਪਣੀ ਡਾਈਟ ਮਾਰਨਿੰਗ ਦੀ, ਜਿਹੜੇ ਆਪਾਂ ਰਾਤੀ ਛੋਲੇ ਭੇਏ ਸੀਗੇ, ਤੇ ਛਕਦੇ ਹੁਣ ਆਪਾਂ। वो कहना है जलंधर उतरना है। और उस्ताद, कैसे हो? बढ़िया हो? आपके इधर ठंड बहुत है यार। हैं? ਇਹ ਤਿੰਨ ਕੋਇਲਾਂ ਉਤਰ ਰਹੀਆਂ ਜਲੰਧਰ। ਬਾਕੀ ਸਟਰਕਚਰ ਜਲੰਧਰ, ਅੰਬਾਲੇ ਵਾਲਾ ਉਹ ਹੈ।
ਨਾ ਪਤਾ ਨਹੀਂ।
ਮੀਂਹ ਦੇ ਕਰਕੇ ਗੱਡੀ ਦੇ ਹਾਲ ਵੇਖ ਲਓ ਕੀ ਹੋ ਗਿਆ। ਇਹ ਤਿੰਨ ਕੋਇਲਾਂ ਆਉਣਗੀਆਂ ਆਪਣੀਆਂ ਅੱਗੇ, 4-4 ਟਨ ਦੀ ਕੋਇਲ ਆ, ਬਾਕੀ ਸਟਰਕਚਰ ਪਿੱਛੇ।
हाँ, सही आ रहा है।
ਤਿੰਨ ਚਾਰ ਤੇ ਹੈਡਰ ਘੁੰਮਣ ਡੇ ਨੇ, ਇੱਕ ਉਹ ਆਉਂਦਾ ਕੋਇਲ ਲੈ ਕੇ, ਇੱਕ ਦੋ ਅੰਦਰ ਵਾ। ਲੋ ਵੀ ਆ ਗਈ ਚਾਹ, ਚਾਹ ਆ ਗਈ ਤੇ ਖੁਸ਼ੀ ਵੇਖੋ ਵੀਰ ਹੋਣਾਂ ਦੀ ਖੁਸ਼ੀ। ਉਧਰ ਚੇਤਨ ਧੋਣ ਡਿਆ ਸੀਗਾ ਫਰਾਈਬੀਨ ਚਾਹ ਬਣਾਉਣ ਵਾਸਤੇ, ਪਰ ਚਾਹ ਆ ਹੀ ਗਈ ਆ। ਚਾਹ ਹੀ ਮਾਸਾ ਮਾਸਾ ਦਿੰਦੇ ਆ ਭੈਣ ਦੇ ਵੀ ਤੇ। ਚੇਤੂ, ਉਹ ਚਾਹ ਆਪਣੀ ਬਣਾਉਣੀ ਪੈਣੀ ਆ। ਉਹਦੇ ਪਾਉਂਦੇ ਮਾਸਾ ਮਾਸਾ।
ਕਿੰਨੇ ਕੱਪ ਆ?
ਤਿੰਨ ਕੱਪ।
ਤਿੰਨ ਕੱਪ ਕਹੀ?
ਆ ਵੇਖੀਂ, ਆ ਤਿੰਨ ਕੱਪ ਪਾਈ ਉਹਨੇ ਚਾਹ।
ਕਰਦੇ ਲੈ ਭਰਾਵਾ, ਉਹਨੂੰ ਅੱਧੇ ਘੰਟੇ ਬਾਅਦ ਸੱਤ ਬਾਅਦ ਤੈਨੂੰ ਆਪਾਂ 20 ਕੱਪ ਲਾਵਾਂਗੇ ਚਾਹ, ਉਹ ਵੀ ਭਰ ਭਰ ਕੇ ਪਿਲਾਵਾਂਗੇ।
ਹਾਂਜੀ ਪੰਜਾਬੀਓ, ਕਿਵੇਂ ਹੋ?
ਪ੍ਰਸ਼ਾਦਾ ਪਾਣੀ ਆਪਣਾ ਹੋ ਗਿਆ ਤਿਆਰ। ਟਾਈਮ ਹੋ ਗਿਆ, 1:30 ਵੱਜ ਗਿਆ। ਅੱਜ ਆਪਾਂ ਬਣਾਈ ਆਲੂ ਨਿਊਟਰੀ ਸੁੱਕੀ ਤੇ ਆਟਾ ਆਪਣਾ ਘਰ ਵਾਲਾ ਬਸ ਲਾਸਟ ਹੀ ਖਤਮ ਹੋ ਗਿਆ। ਇੱਕ ਦੋ ਦਿਨ ਤੱਕ ਪਹੁੰਚ ਜਾਵਾਂਗੇ ਪਿੰਡ, ਬਾਬਾ ਜੀ ਮਿਹਰ ਕਰਨ। ਹੁਣ ਆਪਾਂ ਛਕ ਕੇ ਤੇ ਮਾਰਦੇ ਆਂ ਸੰਗਲ ਸੁੰਗਲ।
ਪਰਸੋਂ ਪਰਸੋਂ। ਅਗਲੇ ਕੁੜੀ ਆ ਵਾ, ਉਹਨੇ ਕਿਹੜਾ ਤਿੰਨੋਂ ਕਿਹੜੇ ਗਲਾਸ ਆ ਨਾ, ਇੱਕ ਗਲਾਸ, ਦੋ ਗਲਾਸ, ਤਿੰਨ ਗਲਾਸ ਹੀ ਪਾਏ।
ਤੇ ਗਲਾਸੀ ਵੇਖ ਲਾ ਕਿੱਡੀ ਕੁ ਹੁੰਦੀ ਸਾਲੇ ਮੇਰੀ ਦੀ।
ਗਲਾਸੀ ਐਡੀ ਵੱਡੀ।
ਹੁਣ ਕੀ ਫੜਾਂ, ਰਸ ਫੜਾਂ ਕਿ ਗਲਾਸ ਫੜਾਂ?
ਰਸ ਫੜੋ ਨਾ ਪਹਿਲਾਂ ਰਸ, ਫੇਰ ਨਾ ਫੜੀਓ। ਤੇ ਗਾਇਸ ਨੂੰ ਦੱਸੋ, ਗਾਇਸ ਆਪਾਂ ਲੈ ਆਂਦੀ।
ਗਾਇਸ, ਅਸੀਂ ਫੇਰ ਚਾਹ ਲੈ ਆਂਦੀ ਸਵੇਰ ਵਾਲੀ। ਉੱਥੇ ਰੱਖ ਦੇ ਸਾਹਮਣੇ। ਉੱਥੇ ਥੋੜੀ ਉਹ ਡੁੱਲ ਜਾਣੀ ਆ। ਇੱਥੇ ਰੱਖਣਾ ਸਾਹਮਣੇ, ਇੱਥੇ ਰੱਖ।
ਫੜੋ ਨਾ। ਰਸ ਨੇ ਰੱਖ ਦਿਓ, ਝਾੜ ਲਾਂਗੇ।
ਨਹੀਂ ਨਹੀਂ ਯਾਰ। ਲਓ।
ਸਤਿ ਪੁਰਖਾ ਬਿਨਉ ਕਰੋ ਗੁਰ ਪਾਸ। ਹਮ ਕੀਰੇ ਕਿਰਮ ਸਤਿਗੁਰ ਸਰਣਾਈ, ਕਰ ਦਇਆ ਨਾਮ ਪਰਗਾਸ।
ਲੋ ਵੀ ਗੱਡੀ ਆਪਣੀ ਲਗਭਗ ਹੋ ਗਈ ਆ ਲੋਡ ਤੇ ਟਾਈਮ ਹੋ ਗਿਆ 9 ਵੱਜ ਗਏ। ਹੁਣ ਆਪਾਂ ਪਾਉਣ ਡੇ ਆ ਸੰਗਲ ਸੁੰਗਲ, ਅਗਲੇ ਨੂੰ ਪਾਉਣ ਡੇ ਆ। ਪਿੱਛੇ ਜੇ ਹੋਰ ਥੋੜਾ ਰੱਖਣਾ ਮਾਲ ਉਹਨਾਂ ਨੇ, ਰੱਖਣ ਡੇ ਆ ਤੇ ਆਪਾਂ ਓਨਾ ਚਿਰ ਅੱਗੇ ਸੰਗਲ ਸੁੰਗਲ ਪਾ ਲਾਂਗੇ। ਇੱਕ ਚੈਨ ਆਪਾਂ ਮਾਰਾਂਗੇ ਇੱਥੇ, ਇੱਕ ਚੈਨ ਆਪਣੀ ਵੱਜੂਗੀ ਇੱਧਰ। ਚੇਤਨ, ਉਹ ਚੰਗੇ ਵੇਲੇ ਚੈਨਾਂ ਕੱਢ ਲਈਆਂ ਆਪਾਂ, ਚੰਗੇ ਵੇਲੇ ਚੈਨਾਂ ਕੱਢ ਲਈਆਂ ਮੈਂ ਹੋਰ ਆਪਾਂ। ਅਰੇ ਕੰਮ ਹੀ ਇਹਨਾਂ ਬੜਾ ਉਲਟੀਆ ਕਰਤਾ ਉੱਤੇ ਤੇ। ਲੋ ਭਾਈ, ਆ ਗਏ ਗੇਟ ਤੇ ਭਲਵਾਨ ਰਾਤ ਵਾਲਾ। ਠੀਕ ਆ। ਲੋ ਵੀ ਪੰਜਾਬੀਓ, ਮਿਲ ਗਏ ਪੇਪਰ ਆਪਾਂ ਨੂੰ ਤੇ ਮੈਗੀ ਆਪਾਂ ਬਣਾ ਲਈ ਆ। ਪ੍ਰਧਾਨ ਜੀ ਹੋਣਾਂ ਨੇ ਤੜਕਾ ਤੁੜਕਾ ਕੱਟਿਆ ਸੀਗਾ। ਕਿੱਦਾਂ ਸ਼ਾਹ ਜੀ?
ਮੈਂ ਕਿਹਾ ਬਹੁਤ ਵਧੀਆ, ਬਿਲਕੁਲ। ਬਹੁਤ ਖੁਸ਼ੀ ਹੈ, ਸਾਨੂੰ ਲੋਡ ਮਿਲ ਗਿਆ।
ਨਾ ਪੇਪਰ ਵੀ ਮਿਲ ਗਏ। ਬਸ ਹੁਣ ਆਪਾਂ ਬਾਬੇ ਦਾ ਨਾਂ ਲੈ ਕੇ ਤੁਰਨਾ ਤੇ ਧੁੰਦ ਧੰਦ ਬਚਾਈ ਰਵੇ ਤੇ ਵਾਹਿਗੁਰੂ ਮਿਹਰ ਕਰਨ, ਰਾਤ ਰਾਤ ਅਸੀਂ ਪਹੁੰਚ ਜਾਣਾ ਵਾ।
ਤੇ ਬਸ ਹੁਣ ਆਪਾਂ ਜਾ
ਲੋਕੇਸ਼ਨ ਆਪਣੀ ਪਹਿਲੀ ਹੈਗੀ ਆ ਸ਼ਾਹਬਾਦ ਪਾਰ ਕਰਕੇ ਉਹੜੀ ਨਦੀ ਵਾਲਾ ਪੁਲ ਜਿਹਾ ਪੈਂਦਾ, ਉਹ ਤੋਂ ਪਹਿਲਾਂ ਹੀ ਪੁਲ ਦੇ ਥੱਲੋਂ ਸੱਜੇ ਬੰਨੇ ਮੁੜ ਜਾਣਾ 7-8 ਕਿਲੋਮੀਟਰ। ਉੱਥੇ ਖਾਲੀ ਹੋਣੀ ਗੱਡੀ ਆਪਣੀ, ਅੱਧੀ ਅੱਧੀ ਆਪਣੀ ਜਲੰਧਰ ਹੋਣੀ ਆ। ਤੇ ਬਾਕੀ ਹੁਣ ਛਕ ਕੇ ਤੁਰਦੇ ਆ ਇੱਥੋਂ ਆਪਾਂ। ਲੋ ਵੀ ਬਾਬਿਓ, ਆ ਗਿਆ ਹਾਈਵੇ।
ਬਸ ਹੁਣ ਆਪਾਂ ਇੱਕ ਵਾਰੀ ਇੱਥੇ ਕਰਾਂਗੇ ਚੈੱਕ ਆਪਣੀਆਂ ਚੈਨਾਂ ਕਰਕੇ ਤੇ ਫਿਰ ਜਾ ਕੇ ਉਹ KMP ਤੋਂ ਪਹਿਲਾਂ ਟੋਲ ਟੈਕਸ ਪੈਂਦਾ, ਫਿਰ ਇੱਕ ਵਾਰੀ ਉੱਥੇ ਜਾ ਕੇ ਦੇਖਾਂਗੇ।
ਰੋਡ ਪੂਰਾ ਓਕੇ ਆ।
ਹੈਂ?
ਪੂਰਾ ਫਿੱਟ ਆ।
ਇੱਥੇ ਰੁਕ ਕੇ ਵੇਖ ਲਈਏ ਕਿ ਅੱਗੇ ਜਾ ਕੇ ਵੇਖੀਏ?
ਚੈਨਾਂ ਵੇਖਣੀ ਇੱਕ ਵਾਰ।
ਆਓ ਅੱਗੇ ਜਾ ਕੇ ਦੇਖਦੇ ਆਂ। ਲਓ ਵੀ ਓਕੇ ਦੀ ਰਿਪੋਰਟ ਆ ਕੰਮ ਪੂਰਾ। ਤੇ ਬਾਬਾ ਸੁੱਖ ਰੱਖੇ। ਬਸ ਹੁਣ ਆਪਾਂ ਦਗੜ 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 ਚੱਲੀ ਜਾਣਾ। ਆਖਰ ਹੋ ਗਈਆਂ ਲਾਈਟਾਂ ਜਿਹੀਆਂ ਨਾ, ਪਤਾ ਨਹੀਂ ਲੱਗਦਾ ਪਿੱਛੇ। ਲਓ ਵੀ ਆਪਾਂ ਫਰੀਦਾਬਾਦ ਤੋਂ 15 ਕਿਲੋਮੀਟਰ ਪਿੱਛੇ ਆ। ਹੁੱਡਾ ਬਾਈਪਾਸ ਪੈਂਦਾ, ਹੁੱਡਾ ਬਾਈਪਾਸ। ਇਹ ਹੁੱਡੇ ਬਾਈਪਾਸ ਤੇ ਚੜ੍ਹ ਕੇ ਆਪਾਂ ਸਿੱਧਾ ਮਿਲ ਜਾਂਗੇ KMP ਵਾਲੇ ਰੋਡ ਤੇ। KMP express 20 kilometre, Alwar 83। ਲੋ ਵੀ ਬਾਬਿਓ, ਇਸ ਟਾਈਮ ਆਪਾਂ ਹੈਗੇ ਆ ਫਰੂਖਾਬਾਦ ਕੇ ਯਾਰ ਕੀ ਜਗ੍ਹਾ ਦਾ ਨਾਮ ਪੈਂਦਾ ਵਾ, ਬਾਦਲੀ ਵਾਲੇ ਕੱਟ ਤੇ। ਤੇ ਟਾਈਮ ਹੋ ਗਿਆ 3 ਵੱਜ ਗਏ। ਧੁੰਦ ਤੁਸੀਂ ਵੇਖ ਸਕਦੇ ਜੇ। ਵੈਸੇ ਤੇ ਗੱਡੀ ਚੱਲੀ ਜਾਣ ਡਈ ਏ ਬਾਬੇ ਦੀ ਮਿਹਰ ਨਾਲ। ਤੇ ਹੁਣ ਆਪਾਂ ਇੱਥੇ ਰੁਕ ਕੇ ਕਰਦੇ ਆਂ ਟਾਇਰ ਟੂਰ ਚੈੱਕ, ਨਾਲੇ ਇੱਕ ਵਾਰੀ ਸੰਗਲ ਨਾਲ ਝਾਤੀ ਮਾਰ ਲਈਏ, ਸੰਗਲ ਸੁੰਗਲ ਚੈੱਕ ਕਰ ਲਈਏ। ਲਓ ਵੀ ਬਾਬਿਓ, ਆਪਾਂ ਧੁੰਦ ਨਾਲ ਲੜਦੇ ਲੜਦੇ ਤੇ ਪਹੁੰਚ ਗਏ ਆਂ ਕੁੰਡਲੀ। ਇੱਥੋਂ KMP ਤੋਂ ਹੁਣ ਆਪਾਂ ਉਤਰ ਜਾਂਗੇ ਪਾਣੀਪਤ ਨੂੰ, ਪਾਣੀਪਤ, ਕਰਨਾਲ, ਅੰਬਾਲਾ। ਦੀਪ ਸਿੱਧੂ ਵੀਰ ਦੀਆਂ ਸਪੀਚਾਂ ਸੁਣਦੇ ਆਉਣ ਡਏ ਆਂ। ਤੇ ਟਾਈਮ ਹੋ ਗਿਆ 4:30, ਤੜਕੇ ਦਾ 4:30 ਹੋ ਗਿਆ। ਤੇ ਪ੍ਰਧਾਨ ਜੀ ਹੋਣੀ ਆਂਹਦੇ ਠੰਡ ਪੂਰੀ ਹੋ ਗਈ ਆ, ਰਜਾਈ ਤੁਸੀਂ ਚੈੱਕ ਕਰ ਸਕਦੇ ਜੇ। ਤੇ ਆ ਗਿਆ ਅੰਬਾਲੇ ਦਾ ਤੇ ਪਾਣੀਪਤ ਦਾ ਬੋਰਡ, ਇੱਥੋਂ ਆਪਾਂ ਘੁਮਾ ਤੀ ਗੱਡੀ। ਹੁਣ ਅੱਗੇ ਦੇਖੋ ਕਿੱਥੇ ਜਾ ਕੇ ਬ੍ਰੇਕਾਂ ਲੱਗਦੀਆਂ।
ਲੋ ਵੀ ਪਹੁੰਚ ਗਏ ਆਪਾਂ ਪਾਣੀਪਤ ਟੋਲ ਟੈਕਸ ਤੇ। ਤੇ ਟਾਈਮ ਹੋ ਗਿਆ 6:15। ਧੁੰਦ ਦਾ ਪੂਰਾ ਕਹਿਰ ਚੱਲਣ ਡਿਆ। ਬਾਕੀ ਚਲੋ ਬਾਬੇ ਦੀ ਮਿਹਰ ਨਾਲ ਆਪਾਂ ਸਫ਼ਰ ਕੰਟੀਨਿਊ ਰੱਖਿਆ। ਤੇ ਲੋਕੇਸ਼ਨ ਆਪਣੀ ਰਹਿ ਗਈ 90-95 ਕਿਲੋਮੀਟਰ। ਮਜ਼ੇ ਮਜ਼ੇ ਵੀ ਸਫ਼ਰ ਪਾਰ ਕਰਕੇ ਪਹੁੰਚ ਜਾਂਗੇ ਆਪਣੀ ਲੋਕੇਸ਼ਨ ਤੇ। ਬਾਬਾ ਜੀ ਮਿਹਰ ਕਰਨ ਸੱਚੇ ਪਾਤਸ਼ਾਹ ਜੀ। ਲੋ ਬਾਈ, ਕਰ ਸਕਦੇ ਧੁੰਦ ਚੈੱਕ। ਵੀ ਤੁਹਾਡਾ ਸਾਰੇ ਧੁੰਦ 'ਚ ਹੀ ਆਇਆ ਅੱਜ, ਧੁੰਦ 'ਚ ਹੀ। ਤੇ ਬਾਬੇ ਦੀ ਮਿਹਰ ਨਾਲ ਬਸ ਰਹਿ ਗਿਆ ਆਪਣਾ 20-22 ਕਿਲੋਮੀਟਰ ਬਸ। ਇੱਥੇ ਆਪਾਂ ਹੋਟਲ ਤੇ ਪੀਂਦੇ ਹਾਂ ਚਾਹ। ਕੁਰੂਕਸ਼ੇਤਰ ਪਾਰ ਕਰਕੇ ਸ਼ਾਹਬਾਦ ਤੋਂ ਪਹਿਲਾਂ ਲਾਈ ਗੱਡੀ ਹੋਟਲ ਤੇ। ਲਓ ਵੀ ਪੰਜਾਬੀਓ, ਆਪਾਂ ਸ਼ਾਹਬਾਦ ਪੁਲ ਦੇ ਥੱਲੇ ਪਹੁੰਚ ਗਏ ਹਾਂ। ਜਗਾਧਰੀ ਯਮੁਨਾ ਨਗਰ ਵਾਲੇ ਰੋਡ ਤੇ ਜਾਵਾਂਗੇ ਆਪਾਂ। ਪੁਲ ਦੇ ਥੱਲੋਂ ਡਰਾਈਵਰ ਸਾਈਡ ਆ, ਇੱਧਰ ਨੂੰ ਗੱਡੀ ਘੁਮਾ ਦਿਆਂਗੇ। ਕਾਲਾ ਅੰਬ। ਮਿੱਤਰੋ, ਆਪਾਂ ਪਿੱਛੇ ਚੌਂਕ ਪਾਰ ਕਰਕੇ ਰੁਕੇ ਸੀਗੇ, ਕਿਉਂਕਿ ਟਰਾਂਸਪੋਰਟਰ ਨੇ ਬਾਕੀ ਪੇਪਰ ਤੇ ਭਿਜਵਾ ਤੇ, ਤੇ ਭੈਣ ਦੇ ਵੀਰ ਨੇ ਬਿਲਟੀ ਨਹੀਂ ਘਲਾਈ। ਉਹ ਬਿਲਟੀ ਉਹਨੂੰ ਸਵੇਰੇ ਘੱਲੀ WhatsApp ਤੇ, ਤੇ ਉਹ ਆਪਾਂ ਨੂੰ ਕਢਾਉਣੀ ਪਈ। ਤੇ ਪ੍ਰਧਾਨ ਜੀ ਹੁਣੀ ਗਏ ਸੀਗੇ ਬਾਜ਼ਾਰ 'ਚ, ਤੇ ਕੋਈ ਥੋੜ੍ਹਾ ਬਹੁਤਾ ਸੌਦਾ ਪੱਤਾ ਲਿਆਉਣ ਵਾਲਾ ਸੀਗਾ, ਚੁੱਕ ਲਿਆਏ ਆ, ਦੁੱਧ ਤਾਂ ਲੈ ਆਏ ਨਾਲੇ। ਤੇ ਹੁਣ ਆਪਾਂ ਜਾ ਰਹੇ ਹਾਂ ਅੱਗੇ, ਇੱਥੇ ਆਪਣਾ ਮਟੀਰੀਅਲ ਖਾਲੀ ਹੋਣਾ ਵਾ, 6-7, 7-8 ਕਿਲੋਮੀਟਰ ਤੇ ਆ। ਲੋ ਵੀ ਪਹੁੰਚ ਗਏ ਮਿੱਤਰੋ, ਆਹ ਆ ਕੰਪਨੀ। ਤੇ ਚੇਤਨ, ਜਾ ਮੇਰਾ ਵੀਰ, ਪਹਿਲਾਂ ਗੇਟ ਤੇ ਹਿਸਾਬ ਕਿਤਾਬ ਲਾ ਕੀ ਆ।
ਗੱਡੀ ਫਰੀਦਾਬਾਦ ਤੋਂ।
ਆਹੋ, ਪਤਾ ਉਹਨੂੰ ਬੰਦੇ ਨੂੰ।
ਕਰੇਟਾ ਦੇ ਵੀ ਆਇਆ।
ਇੱਥੋਂ ਨਹੀਂ ਗੱਡੀ ਘੁੰਮਣੀ ਹਨਾ। ਆਪਾਂ ਵੀ ਪਹੁੰਚ ਗਏ ਕੰਪਨੀ 'ਚ ਤੇ ਗੱਡੀ ਕਹਿੰਦੇ ਪਿੱਛੇ ਲਿਆਉਣ ਨੂੰ, ਪਰ ਪਿੱਛੇ ਨਹੀਂ ਆਉਣੀ ਗੱਡੀ, ਕਿਉਂਕਿ ਮਾਲ ਆਪਣੇ ਕੋਲ ਹੈਗਾ 24-25 ਟਨ। ਜਦੋਂ ਇਹਨਾਂ ਦਾ ਮਾਲ ਲੱਥ ਗਿਆ, ਫੇਰ ਵੀ ਆਪਣੇ ਕੋਲ ਘੱਟ ਤੋਂ ਘੱਟ 13-14 ਟਨ ਮਾਲ ਰਹਿ ਜਾਣਾ ਵਾ। ਤੇ ਉਹ ਕੰਮ ਆਪਣਾ ਹੋ ਜਾਣਾ ਗਲਤ। ਇਸ ਕਰਕੇ ਆਪਾਂ ਉੱਥੋਂ ਗੱਡੀ ਰਿਵਰਸ ਲੈ ਕੇ ਆਵਾਂਗੇ, ਜਿੰਨੀ ਕੁ ਆਊਗੀ ਠੀਕ ਆ, ਬਾਕੀ ਆਪਾਂ ਉੱਥੇ ਹੀ ਰੋਕ ਦਾਂਗੇ। ਮਿੱਤਰੋ, ਇੱਧਰ ਆਪਣੀ ਗੱਡੀ ਫਸ ਗਈ ਆ, ਉੱਧਰੋਂ ਹੈਡਰਾ ਕੱਢਣ ਆਉਣ ਡਿਆ ਤੇ ਉੱਧਰ ਹੈਡਰਾ ਫਸ ਗਿਆ।
ਹੁਣ ਦੋਵਾਂ ਨੂੰ ਬਚਾਉਣ ਨੂੰ JCB ਆ ਰਹੀ ਹੈ।
JCB ਆ ਰਹੀ ਹੈ।
ਉਹਨਾਂ ਦੇਖਦੇ ਕੀ ਹਾਲ ਹੁੰਦਾ।
ਮੀਂਹ ਪੈਣ ਦੇ ਕਰਕੇ ਨਾ ਲਾਲ ਮਿੱਟੀ ਆ, ਭੈਂ ਚਿਕਨੀ ਹੋ ਗਈ ਆ। ਬੈਕ ਵੀ ਨਹੀਂ ਨਾ ਆਉਂਦੀ ਹੁਣ। ਆ ਫਸ ਗਈ ਭਾਈ ਗੱਡੀ ਆਪਣੀ। ਗੱਡੀ ਤਿਲਕ ਗਏ ਨੂੰ ਆ ਗਈ। ਦੇਖਦੇ ਆ ਟਰਾਈ ਕਰਕੇ ਪੋਲੇ ਪੋਲੇ ਪੈਰ ਤੇ, ਜੇ ਬਣੂਗੀ ਗੱਲ ਤੇ। ਇੱਥੋਂ ਗੱਡੀ ਤਿਲਕ ਕੇ ਥੱਲੇ ਚਲ ਗਈ ਆ ਸਲਿੱਪ ਕਰਕੇ। ਲਓ ਵੀ ਬਾਬੇ ਦੀ ਮਿਹਰ ਨਾਲ ਇੱਥੋਂ ਤੇ ਗੱਡੀ ਨਿਕਲ ਗਈ ਆਪਣੀ ਆਪੇ ਹੀ, ਧੰਨ ਧੰਨ ਬਾਬਾ ਦੀਪ ਸਿੰਘ ਦੀ ਮਿਹਰ ਨਾਲ। ਤੇ ਇਹ ਹੁਣ ਜਦੋਂ ਮੈਂ ਗੱਡੀ ਇੱਥੇ ਬੈਕ ਲੈ ਆਂਦੀ ਸੀ, ਮੈਨੂੰ ਕਹਿੰਦੇ ਸੀ ਵੀ ਗੱਡੀ ਸਿੱਧੀ ਲਿਆਉਣੀ ਆ, ਪਰ ਸਿੱਧੀ ਲਿਆਉਣ ਦੇ ਨਾਲ ਇਹਨਾਂ ਦਾ ਹੈਡਰਾ ਵੀ ਉੱਥੇ ਫਸ ਗਿਆ ਸੀਗਾ। ਹੈਡਰਾ ਫੇਰ ਵਾਪਸ ਲੈ ਗਏ ਉਹ। ਹੈਂ? ਹਾਂ ਹਾਂ। ਬਾਬਿਓ, ਗੱਡੀ ਆਪਾਂ ਕੰਪਨੀ ਚੋਂ ਕੱਢ ਕੇ ਲਾਈ ਆ ਬਾਹਰ, ਹੁਣ JCB ਆ ਗਈ ਆ। ਇੱਥੇ ਹੈ ਨਹੀਂ ਕੋਈ ਵੀ ਖਾਣ ਪੀਣ ਨੂੰ, ਜ਼ੋਮੈਟੋ ਤੋਂ ਕੀਤਾ ਆਰਡਰ। ਕਾਫੀ ਕੁਝ ਜੁਗਾੜਮੈਂਟ 'ਚ ਆ ਗਿਆ, ਹੁਣ ਖੋਲ੍ਹ ਕੇ ਦੇਖਦੇ ਆ ਕਿਵੇਂ ਦਾ ਕੀ ਕੀ ਆ। ਆਹ ਮਿੱਤਰੋ ਆਇਆ ਜੁਗਾੜਮੈਂਟ, ਪਲੇਟਾਂ ਪਲੂਟਾਂ ਵੇਖ ਲਓ ਨਾਲ, ਬੜਾ ਘੈਂਟ। ਕਿੱਦਾਂ ਪਤਾ?
ਓਕੇ।
ਓਕੇ ਰਿਪੋਰਟ ਆ ਨਾ। Pizza sandwich. बाबू जी, ये वो सामने गेट है, ये देखिए, यहाँ से गाड़ी अंदर, वहाँ से टर्न बढ़ रहा है, वहाँ से गाड़ी अंदर नहीं आ रहा है, ठीक है जी। बड़ी मुश्किल से गाड़ी हमने इधर अंदर तक लेके आए थे। जो बाबू जी ओनर है, बोले कि इधर में गाड़ी खाली करवा देंगे, जैसे भी है, जो भी होगा आज खाली करवाएंगे, है ना। जो आगे ठेकेदार हैं वो बोल रहे हैं नहीं, आगे गाड़ी आगे जाएगा, आगे आगे, यहाँ से बाबू जी गाड़ी आगे नहीं जाएगा, ठीक है जी। हम कोई नुकसान नहीं करवाएंगे और 3 दिन हम गाड़ी खड़ी नहीं करेंगे कि इनका रास्ता सूखे फिर गाड़ी अंदर जाए। आप बात करके रास्ता दिखा दीजिए, ऐसे रास्ते पे गाड़ी नहीं जाएगा अंदर। ये देखिए आगे रास्ता। ਭਲਾ ਹੀ ਸਵੇਰ ਦਾ ਫੱਟੜ ਹੋ ਗਿਆ, ਇਹਦਾ ਹੈਡਰਾ ਵੀ ਫੱਟੜ ਆ ਗਿਆ, ਫੱਟੜ ਹੋ ਗਿਆ। ਭਾਜੀ, ਕੀ ਤੰਗੀ ਆ ਰਹੀ ਆ ਹੈਡਰੇ ਨੂੰ? ਲੈ, ਉਹ ਗੁਰੂਆ ਸਾਰਾ ਕੁਝ ਤੁਸੀਂ ਦੱਸੀ ਜਾਂਦੇ ਆ।
ये कहीं बेचने का ना है।
ਉਹ ਵੇਚਣਾ ਨਹੀਂ ਹੈ, ਵੇਚਣਾ ਨਹੀਂ ਹੈ।
बेचना नहीं है।
ਪਤਾ ਕੀ ਹੈ ਉਸਤਾਦ, ਨਹੀਂ, ਮੇਰੀ ਗੱਲ ਸੁਣ।
यूट्यूबर है।
ਅਸੀਂ ਸਵੇਰ ਦਾ ਮੱਥਾ ਮਾਰੀ ਜਾਂਦੇ ਭਰਾਵਾ ਇਹਨਾਂ ਨਾਲ, ਇਹਨਾਂ ਦੇ ਦਿਮਾਗ 'ਚ ਨਹੀਂ ਗੱਲ ਪੈਂਦੀ। ਅਸੀਂ ਸਵੇਰ ਦਾ ਮੱਥਾ ਮਾਰੀ ਜਾਂਦੇ ਆਂ। ਹੁਣ ਇਹਨਾਂ ਨੇ ਆਪਣਾ ਨੁਕਸਾਨ ਕਰ ਲਿਆ ਨਾ, ਸਾਨੂੰ ਧੱਕੇ ਨਾਲ ਕਹਿੰਦੇ ਗੱਡੀ ਵਾੜੋ। ਹੈਂ? ਅਸੀਂ ਪਾਗਲ ਥੋੜ੍ਹੀ, ਅਸੀਂ ਗੱਡੀ ਵਾੜਾਂਗੇ। ਕਿਉਂ ਵੀਰ?
थोड़ा यहाँ पे करवा लो माल, ठीक है, तुम्हारा हेडरा सीधे जैसे ठीक हो जाएगा। थोड़ा यहाँ पे करवा लो, थोड़ा यहाँ पे करवा लो। और
बाद में उठा लेना।
भाजी, आप मतलब यहाँ उतार रहे हो, यहाँ कटिंग करने में प्रॉब्लम।
ओ यार, यहाँ नहीं बोल रहा मैं, वहाँ पे उतरवा लेना।
हेडरा तो आपका यहीं
उनकी गाड़ी हैं?
हो रही है। उनकी कमाल की गाड़ी लोड होगा रात को।
बस फिर क्या कर सकता हूँ आप बताओ भाई साहब, मैं तो ये गाड़ी आगे करा दो, घेर मार के वापस ले जाऊंगा, मेरे को कोई दिक्कत नहीं।
आप अपना हेडरा यहाँ पे लगाओगे, यहाँ तो मुझे सबसे ज्यादा दिक्कत लग रही है।
यहाँ ये चिकनी
हाँ।
फिर भाई साहब वहाँ तो क्रेन ही नहीं जाएगी कोई, वहाँ नहीं
मिट्टी है।
ਮਾਲ ਵੀਰੇ ਇਹ ਬੋਲਨੇ ਇੱਧਰ ਉਤਰੇਗਾ ਮਾਲ ਆਪਣਾ, ਦੇਖ ਲਓ ਕਹਾਂ ਪੇ ਸੈਟਿੰਗ ਆਏਗਾ।
जाएगी, वहाँ पे क्रेन नहीं जाएगी भाई, मैं पहले बोल रहा है।
यहाँ रखवा दो।
ਇੱਥੇ ਇੱਥੇ ਰੱਖ ਦੋ ਫਿਰ ਮਾਲ।
इधर ठीक है, इधर माल रख दो फिर।
हाँ माल करवा लो अपना भाई, यहाँ पे पक्के पक्के मेरी मशीन चलती रहेगी, मैं
ਆ ਇੱਥੇ ਉਤਰਵਾ ਲਓ
हाँ, इधर भी
ਹੋਰ
माल यहाँ
ਮਾਲ। ਉਤਰਨਾ ਵੀ ਅੱਧਾ ਵਾ,
है
ਅੱਧਾ ਉਤਰਨਾ ਪਿਆ, ਅਗਲੇ ਲਾਲ ਵਾਲਾ ਇਹੀ ਸਾਰਾ ਉਤਰਨਾ ਬਸ,
ਅੱਧਾ ਉਤਰਨਾ ਮਾਲ, ਸਾਰਾ ਨਹੀਂ ਉਤਰਨਾ। ਅੜੇ ਲਾਲ ਵਾਲੇ ਸਟਰਕਚਰ ਆ ਨਾ ਜਿਹੜੇ ਪਿੱਛੇ ਵਾਲੇ, ਇਹੀ ਉਤਰਨੇ ਇਕੱਲੇ,
भैया, पीछे पीछे वाला
ਪਿੱਛੇ ਵਾਲਾ ਮਾਲ ਹੀ ਸਾਰਾ ਉਤਰੇਗਾ ਬਸ।
ਅੱਗੇ ਕੋਇਲਾ ਕੂਲਾ ਨਹੀਂ ਉਤਰਨੀਆਂ।
ਫਿਰ ਤੂੰ ਇੱਧਰ ਲਾ ਲਓ, ਬਾਅਦ ਚੋਂ ਪਿੱਛੇ ਰੱਖ ਲਿਓ।
ਉਹ ਅੱਗੇ ਜਾਣੀਆਂ ਭਰਾਵਾ, ਜਲੰਧਰ ਜਾਣਾ ਮਾਲ।
ओ यार तू मेरे बाप बड़ी चैन है, एक बार ही गाड़ी में वो डाल दर, वहीं के वहीं रख दर, गाड़ी लेकर आगे निकल जा अपने, सही है ना?
सिंगल हेडरे से कम उतर जाएगी।
जो माल वहीं रहेगा, हेडर भी यहीं
तो फिर हेडरा कैसे निकलेगा फिर?
8-9 टन के करीब है ना उठाने का वेट यार
रहेगा फिर इनका।
नहीं ऑर्डर तो जाएगा भाई,
इतना।
हेडरा कैसे रहेगा इधर?
क्रेन तो जाएगी वापस।
ਸਲਾਮਾਂ ਤੇ ਇਦਾਂ ਦੇ ਦਿੰਦੇ ਮਾਮੇ ਜਿੱਦਾਂ ਨਾ।
यार हम क्या कर सका बता, इनके गाड़ी नहीं चलने की, यहाँ नहीं चलने की, गाड़ी वहां जाएगी।
हाँ, हैदराबाद तो गाड़ी पीछे नहीं आएगी यहाँ से।
उतारनी है यहाँ हेडर इतनी जगह मुड़ेगा।
ठीक है, यहाँ रख दे माल।
यहाँ रख दो, इसके बजरी भी छोड़ के इधर रख दो, ये सरिये के ऊपर उतरवा दो बाद में यहाँ से।
हाँ जी, ये बजरी छोड़ के इधर पीछे रख दोगे।
भाई साहब जहाँ तक मैं पीछे कच्चे मशीन नहीं बैठूंगा, ये यहाँ तक मशीन रहेगी जहाँ तक आपका पक्का है, जहाँ तक मेरा बूम रहेगा।
अच्छा सुनो, आप मेरी बात सुनो, जहाँ तक ये ईंटों से जो नीचे वाली छोटी पड़ी हैं, यहाँ तक तो आपका हेडर चला जाएगा ना।
हाँ जी बोलो। हाँ जी नहीं नहीं मशीन नहीं जाएगी भाई साहब, वहाँ पीछे तो मशीन बांटने के नहीं मैं बिल्कुल।
नहीं पीछे को नहीं कहना बड़े भाई, मैं यहाँ को कह रहा हूँ।
अरे बाबूजी वो बूम जहाँ तक जाएगा तो वहीं तो आएगा।
एक मिनट, एक मिनट आओ तो सही। ये जो छोटी वाली ईंटें पड़ी हैं, तो यहाँ तक आपका हेडर आ जाएगा ना। पीछे मत ना लेके, पीछे मत ना लेके जाओ भाई साहब, यहाँ तक तो
बाबूजी मशीन
पीछे मना
हेडर आ जाएगा।
पिछले टायर यहाँ तक पहुँचा दूंगा मैं, पहुँचा दिए।
हाँ पहुँचा दोगे, उसके बाद इधर रख दो, कुछ इधर रख दो, कुछ इधर
हाँ
सामने से, मतलब ऐसे सीधा लेके आ गया।
रख दो।
अरे बाबूजी वो बूम भी तो जहाँ पे जाएगा मैं तो नहीं रखूंगा, गाड़ी की बैक आएगी, बैक ही तो माल उतारूंगा।
आप मेरी बात नहीं समझे, गाड़ी थोड़ी आगे रखो ना आप।
गाड़ी तो बाबूजी आगे रखूंगा, क्रेन बैक आएगी।
चलो चलो चलो, जैसे चाहो भाई साहब, अब आप ऐसे कर लो। ओए होए, क्या बदतमीजी है।
ਕੁਛ ਨਹੀਂ, ਕੀਚੜ ਹੀ ਹੈ ਭਰਾਵਾ। ਅੱਧੀ ਰਾਤ ਲੱਗੇ ਗੱਡੀ ਖਾਲੀ ਕਰਨ।
ਹਾਂ, ਚੜੇ ਸਾਰੇ ਪਏ ਬਾਹਰ, ਸਾਰੇ ਥੱਲੇ ਆਣੇ ਆ।
ਬਾਬੇ ਨੇ ਕੀਤੀ ਮਿਹਰ, ਗੱਡੀ ਆਪਣੀ ਹੋਣ ਲੱਗ ਪਈ ਖਾਲੀ ਹੁਣ ਤੇ ਟਾਈਮ ਹੋ ਗਿਆ 7 ਵੱਜ ਗਏ। ਚਿਕੜੋ ਚਿਕੜੀ ਪੂਰਾ ਕੰਮ ਹੋਇਆ ਪਿਆ। ਚੇਤਨ ਲਾਲਾ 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 ਹੋ ਗਈ ਪੂਰੀ ਅੱਜ।
ਭੈਣ ਦੀ ਆ, ਉੱਥੇ ਉਹਨਾਂ ਨੇ ਦੋ ਦੋ ਪੀਸ ਰੱਖੇ, ਇਕੱਠੇ ਛੇ ਛੇ ਚੱਕਦੇ ਪਏ। 2 3 6 7 ਪੀਸ ਆ।
ਛੇ ਆ ਕਿ ਵੱਧ ਵਾ? 7।
ਆ ਉਤਰੇਗਾ ਪੂਰਾ ਪੂਰਾ।
ਉਹ ਬਣਾਇਆ ਕਰ ਯਾਰ, ਵਲੌਗ 'ਚ ਪੈ ਜਾਂਦੀ ਆ।
ਹੋਰ ਗੱਡੀ ਨੂੰ ਵੀ ਸਾਹ ਆਇਆ ਭਰਾਵਾ।
ਸਾਹ ਅਜੇ ਕਿੱਥੇ ਆਇਆ, ਸਾਹ ਤੇ ਸਵੇਰੇ ਆਊਗਾ।
ਪਰਸਾਨ
ਚੈਨਾ ਮਗਰਲੇ ਨੂੰ ਮਾਰ ਲਈਏ। ਟਾਇਰਾਂ ਦਾ ਵੇਖੋ ਕੀ ਹਾਲ ਬਣ ਗਿਆ।
ਤੇ ਰੋਡ ਤੇ ਝਾੜੀ ਜਾਣਾ ਸਾਰਾ ਕੁਝ।
ਹੈਂ? ਕੋਈ ਨਹੀਂ ਵੀਰੇ। ਹੈਲੋ। ਹਾਂਜੀ,
ਰੇਟਿੰਗ ਜ਼ਰੂਰ ਕਰ ਦੀਜੋ।
ਕੋਈ ਨਹੀਂ ਵੀਰੇ, ਓਕੇ। ਇੱਥੋਂ ਆਪਾਂ ਪਾਇਆ ਤੇਲ, ਗੱਡੀ ਆਪਾਂ ਲਾਤੀ ਸਾਹਮਣੇ ਬਾਈਕ ਕਰਕੇ। ਛਕਦੇ ਹਾਂ ਪ੍ਰਸ਼ਾਦਾ ਪਾਣੀ। ਹਾਂਜੀ ਬਾਬਿਓ, ਪ੍ਰਸ਼ਾਦਾ ਪਾਣੀ ਆਪਾਂ ਛਕ ਲਿਆ। ਚੱਲਣ ਦੀ ਹੁਣ ਵਾਹ ਨਹੀਂ ਹੈਗੀ, ਕਿਉਂਕਿ ਕੱਲ੍ਹ ਰਾਤ ਦਾ ਨੀਂਦਰਾ ਪੂਰੀ ਫੁੱਲ ਰਾਤ ਦਾ। ਸਿਰ ਬਹੁਤ ਜ਼ਿਆਦਾ ਭਾਰਾ ਆ ਅੱਜ, ਸਿਰ ਖਪਾਈ ਬਹੁਤ ਜ਼ਿਆਦਾ ਹੋਈ ਇਹਨਾਂ ਨਾਲ। ਪ੍ਰਸ਼ਾਦਾ ਪਾਣੀ ਆਪਾਂ ਛਕ ਲਿਆ, ਸੌਵਾਂਗੇ ਹੁਣ। ਭਲਵਾਨ ਲਾਉਣ ਡਿਆ 2 ਵਜੇ ਦਾ ਅਲਾਰਮ। 2-2:30 ਵਜੇ ਉੱਠ ਕੇ ਚੱਲ ਜਾਂਗੇ ਆਪਾਂ ਇੱਥੋਂ ਬਾਬਾ ਸੁੱਖ ਰੱਖੇ। ਤੇ ਬਾਕੀ ਮਿਲਾਂਗੇ ਤੁਹਾਨੂੰ ਅਗਲੇ ਵਲੋਗ ਦੇ ਵਿੱਚ। ਤੇ ਬਾਕੀ ਤੁਸੀਂ ਕੋਈ ਕਹਿਣਾ ਚਾਹੋਗੇ ਮਹਾਰਾਜ?
ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ।
ਪਿਆਰ ਭਰੀ ਸਤਿ ਸ੍ਰੀ ਅਕਾਲ।
ਪਿਆਰ ਭਰੀ, ਆਦਰ ਭਰੀ, ਸਤਿਕਾਰ ਭਰੀ ਸਤਿ ਸ਼੍ਰੀ ਅਕਾਲ।
ਫਿਰ
ਤੇ ਅੱਜ ਆਪਾਂ ਬਹੁਤ ਜ਼ਿਆਦਾ ਕੰਮ ਕਰ ਲਿਆ ਹੈ।
ਅੱਜ ਆਪਾਂ ਬਹੁਤ ਜ਼ਿਆਦਾ ਸਿਰ ਖਪਾਈ ਹੋਈ।
ਗੱਡੀ ਬਹੁਤ ਜ਼ਿਆਦਾ ਹਾਈ ਲੈਵਲ ਤੇ ਅੱਜ। ਹੁਣ ਤੱਕ ਦਾ ਸਭ ਤੋਂ ਬੈਡ ਐਕਸਪੀਰੀਅੰਸ ਸਾਡਾ ਸੀਗਾ। ਬਟ ਇਹ ਚਲੋ ਜਿੱਦਾਂ ਵੀ ਕਰਕੇ ਆਪਾਂ ਸੋਚਿਆ ਨਹੀਂ ਸੀ ਅੱਜ ਆਪਾਂ ਅੱਜ ਵਿਹਲੇ ਹੋ ਜਾਣਾ, ਬਟ ਆਪਾਂ ਅੱਜ ਵਿਹਲੇ ਹੋ ਗਏ।
ਹਾਂ,
ਤੇ ਬਾਕੀ ਬਸ ਇਹੀ ਆ ਹੁਣ ਘਰੇ ਚੱਲੀਏ।
ਆਪਾਂ ਨੂੰ ਪੱਕਾ ਕਨਫਰਮ ਨਹੀਂ ਹੈਗਾ ਵੀ ਗੱਡੀ ਖਾਲੀ ਹੋ ਜੂ। ਚਲੋ ਬਾਬਾ ਜੀ ਨੇ ਸੁਣ ਲਈ, ਗੱਡੀ ਖਾਲੀ ਹੋ ਗਈ ਆਪਣੀ। ਹੁਣ ਥੱਕੇ ਹੀ ਆ ਸਵੇਰ ਦੇ ਵੀ, ਰਾਤ ਦਾ ਵੀ ਨੀਂਦਰ ਆਈ ਤੇ ਨੇ ਮਾੜਾ ਮੋਟਾ ਜਿਹਾ ਪਏ ਲੰਮੇ, ਪਰ ਉਹੋ ਜਿਹੀ ਨੀ ਰੈਸਟ ਨਹੀਂ ਹੋਈ। ਮੈਂ ਤੇ ਮਾੜਾ ਮੋਟਾ ਫਿਰ ਵੀ ਪੈ ਲਿਆ, ਇਹਦੀ ਦੁੱਖੀ ਨਹੀਂ ਹੋਈ। ਤੇ ਹੁਣ ਵਾਹ ਪੇਸ਼ ਖਤਮ ਆ।
ਬਾਅਦ ਵਿੱਚ
ਫਿਰ 2-2:30 ਵਜੇ ਉੱਠਾਂਗੇ, 3 ਵਜੇ ਤੋਂ ਪਹਿਲਾਂ ਪਹਿਲਾਂ ਤੁਰ ਪਾਂਗੇ।
ਉਸ ਤੋਂ ਬਾਅਦ ਬਸ ਫਿਰ ਅਗਲੀ ਕੰਪਨੀ ਵਿੱਚ ਆਪਣੀ ਅਨਲੋਡਿੰਗ ਆ। ਉਹ ਤਾਂ ਬਿਲਕੁਲ ਤਿਆਰ ਨੇ, ਉਹ ਤਾਂ ਕਹਿੰਦੇ ਭਾਜੀ ਗੱਡੀ ਲੈ ਕੇ ਆਓ ਸੀ, ਆਪਾਂ ਤਾਂ ਤਿਆਰ ਤੁਹਾਡਾ ਮਾਲ ਲਾਉਣ ਨੂੰ।
ਹਾਂ,
ਉਹ ਸਾਡੇ ਜਲੰਧਰ ਵਾਲੀ ਏਰੀਆ 'ਚ ਅਨਲੋਡਿੰਗ ਹੈ ਜੀ।
ਉਹ ਤੇ ਗੁਰੂਆ ਬੜੇ ਬੰਦੇ ਘੈਂਟ ਆ, ਉਹ ਤੇ ਪਹਿਲਾਂ ਫੋਨ ਕਰੀ ਜਾਂਦਾ, ਕਹਿੰਦਾ ਬਸ ਆ ਜਾਓ।
ਚਾਹ ਪਾਣੀ ਵੀ ਤਿਆਰ ਆ, ਰੋਟੀ ਪਾਣੀ ਵੀ ਕਹਿੰਦੇ ਤਿਆਰ ਆ, ਬਸ ਜਲਦੀ ਆ।
ਆਹੋ, ਇਹਨਾਂ ਨੇ ਤੇ ਪੁੱਛਿਆ ਹੀ ਕੱਖ ਨਹੀਂ। ਨਹੀਂ, ਮੈਂ ਸਵੇਰੇ ਪਈ ਚਾਹ ਯਾਰ ਬਿਸਕੁਟਾਂ ਦੇ ਨਾਲ।
ਨਹੀਂ, ਚਾਹ ਚਾਹ ਬਣਾਈ ਸੀ।
ਚਲੋ ਠੀਕ ਹੈ ਬਾਬੇ, ਗੁੱਡ ਨਾਈਟ, ਸਤਿ ਸ਼੍ਰੀ ਅਕਾਲ। ਅਗਲੇ ਵਲੋਗ 'ਚ ਮਿਲਾਂਗੇ ਆਪਾਂ ਜੀ।
ਓਕੇ ਗਾਇਸ, ਚੰਗਾ, ਜੈ ਹਿੰਦ, ਰੱਬ ਰਾਖਾ, ਸਤਿ ਸ਼੍ਰੀ ਅਕਾਲ।
ਅਕਾਲ।
ਕਾਲੂ।